ਤਾਂ ਆਪਾਂ ਨੂੰ ਪਤਾ ਹੈ ਕਿ ਪੰਜਾਬ ਦੀ ਧਰਤੀ ਦੇ ਉੱਪਰ, ਇਹ ਕਾਫੀ ਵੱਡੇ ਖਿੱਤੇ ਦੇ ਉੱਪਰ ਸ਼ੇਰੇ ਪੰਜਾਬ ਸਰਕਾਰ ਰਣਜੀਤ ਸਿੰਘ ਹੋਣਾਂ ਦੀ ਅਗਵਾਈ ਦੇ ਵਿੱਚ ਸਰਕਾਰੇ ਖਾਲਸਾ ਸੀ। ਪਰ 1849 ਦੇ ਵਿੱਚ ਇਸ ਖਿੱਤੇ ਦੇ ਉੱਪਰ ਅੰਗਰੇਜ਼ਾਂ ਦਾ ਕਬਜ਼ਾ ਹੁੰਦਾ ਹੈ। ਉਸ ਤੋਂ ਬਾਅਦ ਦੇ ਵਿੱਚ 1947 ਦੇ ਵਿੱਚ ਇਸ ਖਿੱਤੇ ਦੀ ਵੰਡ ਹੁੰਦੀ ਹੈ। ਉਹ ਵੰਡ ਇੱਕ ਬਿਲਕੁਲ ਗਲਤ ਆਧਾਰ ਮਿੱਥਿਆ ਜਾਂਦਾ ਹੈ ਕਿ ਦੋ ਜਿਹੜੇ ਇੱਥੇ ਮਜ਼ਹਬ ਸੀਗੇ, ਉਹਨਾਂ ਨੂੰ ਦੋ ਨੇਸ਼ਨ ਜਾਂ ਦੋ ਕੌਮਾਂ ਮੰਨ ਕੇ ਇੱਥੇ ਦੋ ਰਾਜ ਜਿਹੜੇ ਆ, ਉਹ india ਤੇ ਪਾਕਿਸਤਾਨ ਹੋਂਦ ਦੇ ਵਿੱਚ ਲਿਆਂਦੇ ਜਾਂਦੇ। ਸੋ ਇਹ ਜਿਹੜਾ ਖਿੱਤਾ ਆ, ਇਹ ਇੰਨੀ ਜ਼ਿਆਦਾ ਭਿੰਨਤਾ ਵਾਲਾ ਖਿੱਤਾ ਆ, ਇੱਥੇ ਵੱਖਰੀਆਂ ਵੱਖਰੀਆਂ ਇਤਿਹਾਸਕ ਪਛਾਣਾਂ ਨੇ, ਸੱਭਿਆਚਾਰਕ ਪਛਾਣਾਂ ਨੇ, ਧਾਰਮਿਕ ਪਛਾਣਾਂ ਨੇ, ਬੋਲੀ ਆਧਾਰਿਤ ਪਛਾਣਾਂ ਨੇ, ਨਸਲੀ ਪਛਾਣਾਂ ਨੇ, ਕਿੰਨੇ ਮਤਲਬ ਟਰਾਈਬਲ ਲੋਕ ਹੈ, ਕਬਾਇਲਾਈ ਲੋਕ ਹੈ। ਸੋ ਇਹ ਜਿਹੜਾ ਇਹ ਸਾਰਾ ਹੀ ਖਿੱਤਾ ਹੈਗਾ ਆ, ਇਹਨੂੰ ਇਸ ਤਰੀਕੇ ਦੇ ਨਾਲ ਇੱਕ ਗਲਤ ਧਾਰਨਾ ਦੇ ਉੱਪਰ ਜਦੋਂ ਵੰਡਿਆ ਗਿਆ, ਉਸ ਖਿੱਤੇ ਨੇ, ਉਸ ਫੈਸਲੇ ਨੇ, ਉਸ 1947 ਦੀ ਗਲਤ ਵੰਡ ਨੇ ਇਸ ਸਾਰੇ ਖਿੱਤੇ ਦੇ ਵਿੱਚ ਅੰਦਰੂਨੀ ਤੌਰ ਦੇ ਉੱਪਰ ਵੀ ਤੇ india ਤੇ ਪਾਕਿਸਤਾਨ ਦੇ ਆਪਸ ਦੇ ਵਿੱਚ ਵੀ ਕਲੇਸ਼ ਦੇ ਪੱਕੇ ਬੀਜ ਜਿਹੜੇ ਆ, ਉਹ ਬੀਜ ਦਿੱਤੇ। ਤੁਸੀਂ ਦੇਖੋ, ਇਹ ਜਿਹੜਾ ਖਿੱਤਾ ਆ, ਇਹ ਉਸ ਤੋਂ ਬਾਅਦ ਕਦੀ ਵੀ ਸ਼ਾਂਤ ਨਹੀਂ ਰਿਹਾ ਹੈ। ਇੱਥੇ ਸਦਾ ਹੀ ਹਿਲਜੁਲ ਜਿਹੜੀ ਆ, ਉਹ ਹੁੰਦੀ ਰਹੀ ਹੈ। ਚਾਹੇ ਉਹ ਤੁਸੀਂ ਜਿੰਨਾ ਨਾਰਥ ਈਸਟ ਹੈ, ਜਿਹਦੇ ਵਿੱਚ ਨਾਗੇ ਨੇ, ਮੀਜ਼ੋਜ਼ ਨੇ, ਮਨੀਪੁਰ ਦੇ ਲੋਕ ਨੇ, ਅਸਾਮ ਦੇ ਨੇ, ਉਹ ਸਾਰਾ ਖੇਤਰ ਦੇਖ ਲਓ। ਉਸ ਤੋਂ ਇਲਾਵਾ ਪੰਜਾਬ ਦਾ ਹਿੱਸਾ ਦੇਖ ਲਓ, ਕਸ਼ਮੀਰ ਦਾ ਦੇਖ ਲਓ, ਈਵਨ ਜੇ ਪੱਛਮੀ ਪਾਸੇ ਦੀ ਵੀ ਆਪਾਂ ਗੱਲ ਕਰੀਏ ਤੇ ਉੱਥੇ ਬਲੋਚਾਂ ਦਾ ਮਸਲਾ ਦੇਖ ਲਓ, ਸਿੰਧੀਆਂ ਦਾ ਦੇਖ ਲਓ। ਜੇ ਆਪਾਂ ਦੱਖਣ ਵਾਲੇ ਪਾਸੇ ਨੂੰ ਜਾਈਏ, ਉੱਧਰ ਤਾਮਿਲਾਂ ਦਾ ਮਸਲਾ ਦੇਖ ਲਓ, ਚਾਹੇ ਉਹ ਸ਼੍ਰੀਲੰਕਾ ਦੇ ਵਿੱਚ ਹੋਵੇ, ਚਾਹੇ india ਦੇ ਵਿੱਚ ਹੋਵੇ। ਸੋ ਇਹ ਸਾਰੇ ਖਿੱਤੇ ਦੇ ਵਿੱਚ ਅੰਦਰੂਨੀ ਤੌਰ ਦੇ ਉੱਪਰ ਜਿਹੜੀਆਂ ਪਛਾਣਾਂ ਨੇ, ਉਹ ਆਪਣੇ ਹੱਕ ਲੈਣ ਦੇ ਵਾਸਤੇ ਸੰਘਰਸ਼ ਕਰਦੀਆਂ ਆ ਰਹੀਆਂ, ਜਿਹਦੇ ਵਿੱਚ ਪੰਜਾਬ ਦੇ ਵਿੱਚ ਜਿਹੜੇ ਸਿੱਖ ਸੀਗੇ, ਉਹਨਾਂ ਨੇ ਯਤਨ ਕੀਤਾ ਕਿ india ਦੇ ਤਹਿਤ ਜਿਹੜੀ ਇੱਕ ਖੁਦ ਮੁਖਤਿਆਰੀ ਦੀ ਗੱਲ ਸਿੱਖਾਂ ਨੂੰ ਕਹੀ ਗਈ ਸੀਗੀ, ਕਿ ਉਸ ਗੱਲ ਨੂੰ ਲਾਗੂ ਕਰਵਾਉਣ ਦੇ ਵਾਸਤੇ ਇਹਨਾਂ ਨੂੰ ਮਨਾਇਆ ਜਾ ਸਕੇ, ਕਿਉਂਕਿ india ਦੀ ਜਿਹੜੀ ਹੁਕਮਰਾਨ ਧਿਰ ਸੀਗੀ, ਉਹ ਮੁੱਕਰ ਗਏ ਸੀਗੇ ਜੋ ਉਹਨਾਂ ਨੇ ਵਾਅਦੇ ਕੀਤੇ ਸੀ ਉਹਨਾਂ ਤੋਂ। ਉਹਦੇ ਵਾਸਤੇ ਲੰਬੀ ਜੱਦੋ-ਜਹਿਦ ਹੁੰਦੀ ਹੈ, ਪੰਜਾਬੀ ਸੂਬੇ ਦਾ ਮੋਰਚਾ ਲੱਗਦਾ ਹੈ, ਜਾਂ ਉਸ ਤੋਂ ਬਾਅਦ ਦੇ ਵਿੱਚ ਜਦੋਂ ਪੰਜਾਬੀ ਸੂਬਾ ਬਣਦਾ ਵੀ ਹੈ ਇੱਕ ਖਾਸ ਹਾਲਾਤ ਦੇ ਵਿੱਚ, ਜਦੋਂ ਚੀਨ ਦੇ ਨਾਲ ਜੰਗ ਲੱਗੀ ਹੋਈ ਸੀਗੀ, ਉਸ ਤੋਂ ਬਾਅਦ 66 ਦੇ ਵਿੱਚ ਪੰਜਾਬੀ ਸੂਬਾ ਮੋਰਚਾ ਬਣਦਾ ਹੈ। ਉਹ ਇੱਥੇ ਦੇ ਸਮੱਸਿਆਵਾਂ ਦੇ ਹੱਲ ਕੱਢਣ ਦੀ ਬਜਾਏ ਉਹਨੇ ਨਵੀਆਂ ਸਮੱਸਿਆਵਾਂ ਪੈਦਾ ਕਰ ਦਿੱਤੀਆਂ।
ਪੰਜਾਬੀ ਬੋਲਦੇ ਇਲਾਕਿਆਂ ਦਾ ਜਿਹੜਾ ਮਸਲਾ ਆ, ਉਹ ਤੋਂ ਬਾਅਦ ਪੈਦਾ ਹੋਇਆ ਉਸ ਪੰਜਾਬੀ ਸੂਬਾ ਮਿਲਣ ਤੋਂ। ਜਿਹੜੀ ਦਰਿਆਈ ਪਾਣੀਆਂ ਦੀ ਵੰਡ ਦਾ ਮਸਲਾ ਸੀਗਾ, ਇਹ ਵੀ ਉਸ ਤੋਂ ਬਾਅਦ ਪੈਦਾ ਹੋਇਆ, ਉਸ ਤੋਂ ਪਹਿਲਾਂ ਇਸ ਤਰੀਕੇ ਦੇ ਨਾਲ ਨਹੀਂ ਸੀਗਾ। ਸੋ ਇਹਨਾਂ ਸਾਰੇ ਹਾਲਾਤਾਂ ਦੇ ਵਿੱਚ ਕਰਦਿਆਂ ਕਰਦਿਆਂ ਗੱਲ ਇੱਥੇ ਤੱਕ ਆਈ ਕਿ india ਦੇ ਵਿੱਚ ਇੱਕਦਮ ਸਾਰੀ ਸੱਤਾ ਦਾ ਜਾਂ ਤਾਕਤ ਦੇ ਕੇਂਦਰੀਕਰਨ ਦਾ ਇੱਕ ਰੁਝਾਨ ਚੱਲਿਆ ਕਿ ਜਿਹਦੇ ਵਿੱਚ ਕੁਝ ਇੱਕ ਆਗੂਆਂ ਨੇ, ਖਾਸ ਕਰਕੇ ਜਿਹੜੀ ਇੰਦਰਾ ਗਾਂਧੀ ਤੇ ਉਹਦੀ ਮੰਡਲੀ ਸੀ, ਉਹਨਾਂ ਨੇ ਸਾਰੀ ਤਾਕਤ ਆਪਦੇ ਹੱਥਾਂ ਦੇ ਵਿੱਚ ਇਕੱਠੀ ਕਰਨੀ ਸ਼ੁਰੂ ਕਰ ਦਿੱਤੀ, ਜਿਹਦੇ ਵਿੱਚੋਂ ਫਿਰ 1975 ਦੀ ਐਮਰਜੈਂਸੀ ਜਿਹੜੀ ਹੈ ਉਹ ਨਿਕਲ ਕੇ ਸਾਹਮਣੇ ਆਈ ਤੇ ਪੂਰੇ india ਦੇ ਵਿੱਚ ਹੀ ਉਹਦਾ ਜਿਹੜਾ ਵਿਰੋਧ ਹੈ ਉਹ ਕੀਤਾ ਗਿਆ। ਪਰ ਸਭ ਤੋਂ ਸਫਲ ਵਿਰੋਧ ਜਿਹੜਾ ਸੀਗਾ ਉਹ punjab ਦੇ ਵਿੱਚੋਂ ਤੇ ਖਾਸ ਕਰਕੇ ਸਿੱਖਾਂ ਦੇ ਵੱਲੋਂ ਹੋਇਆ, ਕਿਉਂਕਿ ਸਿੱਖਾਂ ਨੂੰ ਗੁਰੂ ਮਹਾਰਾਜ ਨੇ ਬਿਰਦ ਦਿੱਤਾ ਕਿ ਜਿੱਥੇ ਵੀ ਕਿਤੇ ਹੁਕਮਰਾਨ ਦੇ ਵੱਲੋਂ ਕਿਸੇ ਦੇ ਨਾਲ ਧੱਕਾ ਕੀਤਾ ਜਾਂਦਾ ਹੋਵੇ ਤਾਂ ਤੁਸੀਂ ਉਹਦਾ ਯਥਾਸ਼ਕਤ ਵਿਰੋਧ ਜਿਹੜਾ ਆ ਉਹ ਕਰਨਾ ਤੇ ਇੱਥੇ ਹੱਕ ਸੱਚ ਦੀ ਆਵਾਜ਼ ਜਿਹੜੀ ਆ ਉਹ ਬੁਲੰਦ ਕਰਨੀ। ਸੋ 1977 ਦੇ ਵਿੱਚ ਜਿਸ ਸਮੇਂ ਐਮਰਜੈਂਸੀ ਖਤਮ ਹੋਈ, ਸਿੱਖ ਬਹੁਤ ਪਾਵਰਫੁਲ ਸਥਿਤੀ ਦੇ ਵਿੱਚ ਇਸ ਖਿੱਤੇ ਦੇ ਵਿੱਚ ਆ ਗਏ ਸੀ।